ਅੱਜ ਨਗਰ ਦਾਨੀਪੁਰ ਤੋਂ ਪੂਰੇ ਜ਼ੋਨ ਬੰਮਣਾ ਦਾ ਰੋਡ ਸ਼ੋਅ ਦੇ ਦੌਰਾਨ ਗੇੜਾ ਕੱਢਿਆ ਜਾਊਗਾ। ਸਾਰੇ ਕਿਤੇ ਮੈਸੇਜ ਸੰਗਤਾਂ ਨੂੰ ਲੱਗੇ ਹੋਏ ਨੇ ਕੱਲ੍ਹ ਦੇ। ਸੋ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਉਤਸ਼ਾਹ ਹੈ, ਕਾਫਲੇ ਤੋਂ ਹੀ ਪਤਾ ਲੱਗਦਾ ਹੈ ਕਿ ਜਿੱਤ ਸਰਦਾਰ ਬਲਵਿੰਦਰ ਸਿੰਘ ਦਾਨੀਪੁਰ ਜੀ ਦੀ ਪੱਕੀ ਹੋ ਚੁੱਕੀ ਹੈ। ਜਿੰਨੀ ਉਹਨਾਂ ਦੇ ਪਰਿਵਾਰ ਨੇ, ਪੰਦਰਾ ਸਾਹਿਬ ਖੜੇ ਨੇ, ਸਾਰੀ ਸੀਨੀਅਰ ਲੀਡਰਸ਼ਿਪ ਖੜੀ ਹੈ ਅਕਾਲੀ ਦਲ ਦੀ, ਜਿੰਨੀ ਮਿਹਨਤ ਕੀਤੀ ਹੈ ਤੇ ਜਿੰਨਾ ਭਰਵਾਂ ਹੰਗਾਰਾ ਲੋਕਾਂ ਨੇ ਦਿੱਤਾ ਹੈ ਹਲਕੇ ਦੇ ਵਿੱਚੋਂ, ਮੈਂ ਯਕੀਨ ਨਾਲ ਕਹਿ ਸਕਦਾ ਕਿ ਬਲਵਿੰਦਰ ਸਿੰਘ ਦਾਨੀਪੁਰ ਜੀ ਦੀ ਜਿੱਤ ਯਕੀਨੀ ਬਣ ਚੁੱਕੀ।
ਅੱਜ ਸਰਦਾਰ ਬਲਵਿੰਦਰ ਸਿੰਘ ਜੀ ਦਾਨੀਪੁਰ ਸਾਹਿਬ, ਜਿਹੜੇ ਕਿ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਹਨ, ਉਹਨਾਂ ਦਾ ਰੋਡ ਸ਼ੋਅ ਅਸੀਂ ਕੱਢ ਰਹੇ ਹਾਂ। ਅਸੀਂ ਲੇਟ ਤਾਂ ਹੋ ਗਏ ਥੋੜੀ ਜੀ, ਕਿਉਂਕਿ ਫਤਿਹਗੜ੍ਹ ਛੰਨਾ 'ਚ ਬਹੁਤ ਵਧੀਆ ਇਕੱਠ ਕੀਤਾ ਸੀ ਉਹਨਾਂ ਨੇ। ਔਰ ਅੱਜ ਅਸੀਂ ਹੁਣ ਦਾਨੀਪੁਰ ਪਿੰਡ ਤੋਂ ਚੱਲ ਕੇ ਸਾਰੇ ਹੀ ਪਿੰਡਾਂ ਦੇ ਵਿੱਚੋਂ ਲੰਘਣਾ ਹੈ ਔਰ ਬਾਹਮਣਾ ਜ਼ੋਨ ਦੀ ਇਹ ਚੋਣ ਹੈ ਔਰ ਅਸੀਂ ਇਹ ਚੋਣ ਹੁੰਮ ਹੁਮਾ ਕੇ ਜਿੱਤਾਂਗੇ, ਕਿਉਂਕਿ ਲਹਿਰ ਵੀ ਤਕੜੀ ਚੱਲ ਰਹੀ ਹੈ ਇਸ ਟਾਈਮ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲਹਿਰ ਜਾ ਵਗ ਰਹੀ ਹੈ ਪੰਜਾਬ ਵਿੱਚ। ਔਰ ਅਸੀਂ ਸਾਰੀਆਂ ਸੀਟਾਂ ਜਿੱਥੇ ਸਾਡੇ ਕੈਂਡੀਡੇਟ ਖੜੇ ਨੇ, ਬਹੁਤ ਵਧੀਆ ਪੋਜੀਸ਼ਨ ਹੈ ਔਰ ਸਾਰੀਆਂ ਸੀਟਾਂ ਨੂੰ ਅਸੀਂ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ ਦਾਨੀਪੁਰ, ਐਕਸ ਚੇਅਰਮੈਨ ਮਾਰਕੀਟ ਕਮੇਟੀ ਸਮਾਣਾ, ਜੋ ਸ਼੍ਰੋਮਣੀ ਅਕਾਲੀ ਦਲ ਬਾਦਲ, ਸੁਖਬੀਰ ਸਿੰਘ ਬਾਦਲ ਵੱਲੋਂ ਮੈਨੂੰ ਬਾਹਮਣਾ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦਿੱਤੀ ਗਈ ਹੈ, ਜਿਸ ਵਿੱਚ ਕਿ ਅਸੀਂ ਸਾਡੇ ਵਰਕਰ, ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਵੱਧ ਚੜ੍ਹ ਕੇ ਮਿਹਨਤ ਕਰ ਰਹੇ ਨੇ। ਤੇ ਮੈਂ ਇਹੀ ਬੇਨਤੀ ਕਰਦਾ ਹਾਂ ਸਾਰੀ ਸੰਗਤ ਨੂੰ ਕਿ ਆਉਣ ਵਾਲੀ 14 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਾਮਯਾਬ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਨਿਸ਼ਾਨ ਤੱਕੜੀ ਤੇ ਮੋਹਰਾਂ ਲਾਓ ਅਤੇ ਵੱਧ ਚੜ੍ਹ ਕੇ ਮੇਰੀ ਮਦਦ ਕਰੋ। ਮੈਂ ਆਪ ਸਾਰੇ ਪਿੰਡਾਂ ਦੇ ਵਿੱਚ, ਇੱਥੇ ਸਾਰੇ ਮੇਰੇ ਰਿਸ਼ਤੇਦਾਰੀਆਂ ਹਨ, ਮੈਂ ਸਭ ਦੇ ਵਿੱਚ ਵਿਚਰਦਾ ਹਾਂ ਔਰ ਇਹੀ ਆਸ ਕਰਦਾ ਹਾਂ ਕਿ ਮੈਨੂੰ ਵੱਧ ਚੜ੍ਹ ਕੇ ਜਿੰਨੇ ਯੂਥ ਨੇ, ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਵੱਧ ਚੜ੍ਹ ਕੇ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰੋ, ਕਿਉਂਕਿ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਹੈ। ਹੋਰ ਪਾਰਟੀਆਂ ਤੁਸੀਂ ਜਾਣਦੇ ਹੋ ਕਿ ਆਮ ਪਾਰਟੀ ਨੇ ਘਰ ਤੋਂ ਭਰਾ ਨਾਲ ਭਰਾ ਲੜਾਇਆ, ਸਾਂਝੀ ਭਾਈਚਾਰਾ ਹੀ ਜਿਹੜਾ ਪਿੰਡਾਂ ਦੇ ਵਿੱਚ ਉਹਨਾਂ ਖਤਮ ਕੀਤਾ। ਤੁਸੀਂ ਜਾਂ ਆਮ ਇਹਨਾਂ ਦੇ ਵਿਕਾਸ ਦਾ ਕੋਈ ਕੰਮ ਨਹੀਂ ਕੀਤਾ। ਜੇ ਕੀਤਾ ਤਾਂ ਇੱਕ ਪਿੰਡਾਂ ਦੇ ਵਿੱਚ ਲੜਾਈਆਂ ਕਰਾਈਆਂ, ਭਾਵੇਂ ਸਰਪੰਚੀ ਦੇ ਇਲੈਕਸ਼ਨ ਹੋਣ, ਭਾਵੇਂ ਕੋਈ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋਣ, ਭਾਵੇਂ ਬਲਾਕ ਸੰਮਤੀ ਦੇ, ਕਾਗਜ਼ ਖੋਹ ਖੋਹ ਕੇ ਭੱਜੇ ਨੇ, ਧੱਕੇਸ਼ਾਹੀ ਇਹਨਾਂ ਕੀਤੀ ਹੈ ਬਹੁਤ ਜ਼ਿਆਦਾ, ਅਜੇ ਵੀ ਕਰ ਰਹੇ ਨੇ। ਅਜੇ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕੀ ਕੁਝ ਕਰਨਗੇ, ਕਿਉਂਕਿ ਇਹਨਾਂ ਨੂੰ ਲੋਕ ਮੁੱਖ ਮੋੜ ਚੁੱਕੇ ਨੇ, ਮੁੱਖ ਮੋੜ ਚੁੱਕੇ ਨੇ ਇਹਨਾਂ ਤੋਂ। ਇਹਨਾਂ ਨੂੰ ਲੋਕਾਂ ਨੂੰ ਬੜੀ ਆਸ ਸੀ ਵੀ ਆਮ ਪਾਰਟੀ ਸਰਕਾਰ ਸਾਡਾ ਕੁਝ ਨਾ ਕੁਝ ਸਵਾਰੇਗੀ। ਬੀਬੀਆਂ ਨੂੰ 1000 ਰੁਪਈਆ ਦੀ ਬੜੀ ਆਸ ਸੀ, ਪਰ ਇਹਨਾਂ ਨੇ ਕੋਈ ਵੀ ਇਹਨਾਂ ਦਾ 1000 ਰੁਪਈਆ ਬੀਬੀਆਂ ਨੂੰ ਦੇ ਕੇ ਉਹ ਵੀ ਮੁੱਕਰ ਗਏ, ਉਹ ਵੀ ਨਹੀਂ ਦਿੱਤਾ। ਸੋ ਮੈਂ ਬੇਨਤੀ ਕਰਾਂਗਾ ਕਿ ਹੁਣ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਓ, ਕਿਉਂਕਿ ਵਿਕਾਸ ਜੇ ਹੋਣਾ ਤਾਂ ਸ਼੍ਰੋਮਣੀ ਅਕਾਲੀ ਦਲ ਟਾਈਮ ਹੀ ਹੋਣਾ।
ਗੱਲ ਕਰੀਏ ਤਾਂ ਦੇਖਿਆ ਜਾਂਦਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਗ੍ਰਾਫ ਪੰਜਾਬ ਭਰ 'ਚ ਬਹੁਤ ਉੱਪਰ ਆ ਰਿਹਾ, ਸੁਖਬੀਰ ਬਾਦਲ ਦੀ ਲੋਕਪ੍ਰਿਅਤਾ ਵਧੀਆ। ਚੱਲਦੇ ਹਾਂ, ਤੁਹਾਡੀਆਂ ਵੀ ਦੇਖੀ ਨੇ ਸੀ ਫੋਟੋਆਂ, ਕਾਫੀ ਇਕੱਠ ਨਜ਼ਰ ਆਇਆ ਤੁਹਾਡੀਆਂ ਫੋਟੋਆਂ 'ਚ ਚੋਣ ਪ੍ਰਚਾਰ 'ਚ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਡੇ ਜਿੱਥੇ ਵੀ ਜਾਂਦੇ ਹਾਂ, ਹਰ ਇੱਕ ਨਗਰ ਦੇ ਵਿੱਚ ਸਾਡਾ ਭਰਵਾਂ ਹੁੰਗਾਰਾ ਮਿਲਦਾ ਹੈ। ਨੌਜਵਾਨ ਸਾਥੀ ਸਾਡੇ ਨਾਲ ਨੇ, ਬਜ਼ੁਰਗ, ਮਾਤਾਵਾਂ, ਭੈਣਾਂ ਸਭ ਸਾਨੂੰ ਵੱਧ ਚੜ੍ਹ ਕੇ ਹੁੰਗਾਰਾ ਮਿਲ ਰਿਹਾ। ਮੈਂ ਇਹੀ ਆਸ ਕਰਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ, ਇਹ ਸਾਡੀ ਸਰਕਾਰ ਹੁਣ ਸਰਕਾਰ ਬਣਨ ਜਾ ਰਹੀ ਹੈ 2027 'ਚ।
ਇਹ ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਹੜ੍ਹਾਂ ਦੌਰਾਨ ਪੂਰੇ ਪੰਜਾਬ ਭਰ 'ਚ ਪਿੰਡਾਂ 'ਚ ਡੀਜ਼ਲ ਲਈ ਤੇ ਲੋਕਾਂ ਦੀ ਮਾਲੀ ਸਹਾਇਤਾ ਲਈ ਫੰਡ ਜਾਰੀ ਕੀਤਾ ਗਿਆ, ਤੇ ਉਹਦੇ ਬਾਰੇ ਕੀ ਕਹੋਗੇ?
ਉਹਦੇ ਵਿੱਚ ਆਪਾਂ ਸਭ ਜਾਣਦੇ ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਆਪਾਂ ਨੂੰ ਪਿਛਲੇ ਸਮੇਂ ਵਿੱਚ, ਦੌਰ ਵਿੱਚ ਥੋੜ੍ਹਾ ਸਮਾਂ ਹੀ ਹੋਇਆ ਹੈ ਜੀ, ਵੀ ਪੰਜਾਬ ਦੇ ਵਿੱਚ ਬੜੀ ਵੱਡੀ ਮੁਸੀਬਤ ਆਈ ਹੜ੍ਹਾਂ ਦੀ, ਲੋਕਾਂ ਦੇ ਘਰ ਢਹਿ ਗਏ, ਜ਼ਮੀਨਾਂ ਖਰਾਬ ਹੋ ਗਈਆਂ, ਖਤਮ ਹੋ ਗਈਆਂ, ਤਾਂ ਉਹਦੇ ਵਿੱਚ ਵੱਧ ਚੜ੍ਹ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਅੱਗੇ ਆ ਕੇ ਲੋਕਾਂ ਦੀ ਬਾਂਹ ਫੜੀ ਅਤੇ ਲੋਕਾਂ ਵਿੱਚ ਜੋ ਵੀ ਚੀਜ਼ ਚਾਹੀਦੀ ਸੀ ਮੌਕੇ ਤੇ ਪ੍ਰੋਵਾਈਡ ਕਰਾਈ। ਇਹ ਨਹੀਂ ਵੀ ਲਾਰਾ ਲੱਪਾ ਲਾਇਆ, ਉਹਨਾਂ ਨੇ ਨਾਲ ਦੀ ਨਾਲ ਜੇ ਕੋਈ 10 ਲੱਖ ਦੀ ਲੋੜ ਸੀ ਉੱਥੇ 20 ਲੱਖ ਦਿੱਤਾ, ਜੇ ਅਚਾਰ ਦੀ ਲੋੜ ਸੀ ਤਾਂ ਟਰੱਕ ਭਰ ਭਰ ਕੇ ਭੇਜ ਦਿੱਤੇ। ਉਹਨਾਂ ਨੇ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ। ਜੇ ਵੀ ਕਿਸੇ ਚੀਜ਼ ਦੀ ਉਹਨਾਂ ਨੂੰ ਲੋੜ ਪਈ, ਡੀਜ਼ਲ ਦੀ ਲੋੜ ਪਈ, ਤਾਂ ਉਹਨਾਂ ਨੇ 10-10 ਹਜ਼ਾਰ ਡੀਜ਼ਲ ਇਕੱਠਾ ਦਿੱਤਾ। ਸੋ ਐਸਾ ਪ੍ਰਧਾਨ ਸਾਡਾ ਸੁਖਬੀਰ ਸਿੰਘ ਬਾਦਲ ਜੋ ਦਲੇਰ ਹੈ, ਡਿਸੀਜਨ ਲੈਂਦਾ ਹੈ, ਕਿਸੇ ਵੀ ਗੱਲ ਦੀ ਪਰਵਾਹ ਨਹੀਂ ਕਰਦਾ। ਤੇ ਮੈਂ ਇਹੀ ਅਰਜ਼ ਕਰਾਂਗਾ, ਸਾਨੂੰ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜਨਾ ਚਾਹੀਦਾ ਹੈ। ਆਹੀ ਮੌਕਾ ਹੈ ਕਿ ਆਪਾਂ ਨੇ ਪਾਰਟੀ ਮਜ਼ਬੂਤ ਕਰ ਸਕਦੇ ਹਾਂ, ਜੇਕਰ ਆਪਾਂ ਸਾਰੇ ਇਕੱਠੇ ਹੋ ਕੇ ਮਿਲ ਜੁਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਦੋਂ ਅਸੀਂ ਆਪਣੀ ਸ਼ੁਰੂਆਤ ਕੀਤੀ ਹੈ ਜੀ, ਸਾਨੂੰ ਹਰ ਪਿੰਡ ਵਿੱਚ ਜਦੋਂ ਅਸੀਂ ਪਹੁੰਚਦੇ ਹਾਂ, ਸਾਨੂੰ ਅੱਗੋਂ ਲੋਕ ਬਹੁਤ ਚਾਅ ਨਾਲ ਮਿਲਦੇ ਨੇ, ਸਾਡਾ ਬਹੁਤ ਜ਼ਿਆਦਾ ਪਿਆਰ ਸਤਿਕਾਰ ਸਾਨੂੰ ਦੇ ਰਹੇ ਨੇ। ਸਾਡੀ ਜਿਹੜੀ ਅਕਾਲੀ ਦਲ ਦੀ ਵੇਵ ਹੈ ਜੀ, ਬਹੁਤ ਜ਼ਿਆਦਾ ਸਿਖਰਾਂ ਤੇ ਚੱਲ ਰਹੀ ਹੈ। ਸਾਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ। ਲੋਕ ਅੱਗੋਂ ਖੁਦ ਆ ਕੇ ਮਿਲ ਰਹੇ ਨੇ ਵੀ ਅਸੀਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਆ, ਵੀ ਸਾਨੂੰ ਸ਼ੁਕਰ ਹੈ ਪ੍ਰਮਾਤਮਾ ਦਾ ਅਕਾਲੀ ਦਲ ਸਾਡੇ ਹੱਕ ਦੇ ਵਿੱਚ ਚੱਲ ਰਿਹਾ।
ਤੇ ਜਗਮੀਤ ਸਿੰਘ ਹਰਿਆਓ ਵੀ ਦਿਨ ਰਾਤ ਤੁਹਾਡੇ ਨਾਲ ਲੱਗੇ ਨੇ, ਉਹਨਾਂ ਬਾਰੇ ਕੀ ਕਹੋਗੇ?
ਸਾਡੇ ਜਿਹੜੇ ਹਲਕਾ ਇੰਚਾਰਜ ਨੇ, ਬਹੁਤ ਸੂਝਵਾਨ ਲੀਡਰ ਨੇ, ਬਹੁਤ ਛੋਟੀ ਉਮਰ ਦੇ ਵਿੱਚ ਬਹੁਤ ਵਧੀਆ ਲਫ਼ਜ਼, ਬਹੁਤ ਪਿਆਰ ਨਾਲ ਡੀਲ ਕਰਦੇ ਨੇ ਔਰ ਜਦੋਂ ਵੀ ਉਹਨਾਂ ਨੂੰ ਨਾਲ ਅਸੀਂ ਲੈ ਕੇ ਚੱਲਦੇ ਹਾਂ, ਸਾਡਾ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਆਓ ਭਗਤ ਹੁੰਦਾ। ਅਤੇ ਅਸੀਂ ਸਪੈਸ਼ਲ ਤੌਰ ਤੇ ਸਰਦਾਰ ਆਪਣਾ ਜਗਮੀਤ ਸਿੰਘ ਹਰਿਆਊ ਜੀ, ਪੰਜਰਾ ਸਾਹਿਬ ਜੀ ਦਾ ਬਹੁਤ ਸਪੈਸ਼ਲ ਤੌਰ ਤੇ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੀ ਜਿਹੜੀ ਇਹ ਚੱਲ ਰਹੀ ਹੈ ਆਪਣੀ ਇਲੈਕਸ਼ਨਾਂ ਦੀ ਬਹੁਤ ਜ਼ਿਆਦਾ ਸਾਥ ਦੇ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਨਾਲ ਨਿਸ਼ਾਨ ਸਿੰਘ ਆਪਣਾ ਸੰਧੂ ਸਾਹਿਬ ਜਾਂ ਆਪਣਾ ਅਮਰਜੀਤ ਸਿੰਘ ਗੁਰਾਇਆ ਜੀ, ਉਹਨਾਂ ਨੇ ਸਾਨੂੰ ਘਰ ਬੁਲਾ ਕੇ ਸਾਡਾ ਬਹੁਤ ਮਾਣ ਸਤਿਕਾਰ ਕੀਤਾ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਜਿੰਨੇ ਵੀ ਸੰਗਤ ਹੋਰ ਜੁੜੇ, ਅਸੀਂ ਸਾਰੇ ਸਾਡੇ ਨਾਲ ਆਪ ਫੋਨ ਆ ਰਹੇ ਨੇ ਵੀ ਅਸੀਂ ਨਾਲ ਤੁਹਾਡੇ ਨਾਲ ਖੜੇ ਆ, ਅਕਾਲੀ ਦਲ ਨਾਲ ਖੜੇ ਆ। ਸੁਖਬੀਰ ਸਿੰਘ ਬਾਦਲ ਦੀ ਬਹੁਤ ਜ਼ਿਆਦਾ ਇਸ ਟਾਈਮ ਫੁੱਲ ਚੜ੍ਹਾਈ ਹੈ, ਮਹਾਰਾਜ ਦੀ ਬਹੁਤ ਕਿਰਪਾ ਹੈ, ਬਹੁਤ ਪਿਆਰ ਮਿਲ ਰਿਹਾ ਸਾਨੂੰ ਸ਼੍ਰੋਮਣੀ ਅਕਾਲੀ ਦਲ ਦਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਰਦਾਰ ਬਲਵਿੰਦਰ ਸਿੰਘ ਜੀ, ਪੁੱਤਰ ਸਰਦਾਰ ਪਿਆਰਾ ਸਿੰਘ ਸਰਪੰਚ, ਸਾਡੇ ਟਕਸਾਲੀ ਆਗੂ ਰਹੇ ਨੇ ਉਹ, ਸਾਡੀ ਵਿਦੇਸ਼ਾਂ ਦੀ ਰੀੜ੍ਹ ਦੀ ਹੱਡੀ ਸਨ ਉਹ। ਉਹਨਾਂ ਦੇ ਸੁਪੁੱਤਰ ਬਲਵਿੰਦਰ ਸਿੰਘ ਨੂੰ ਪਾਰਟੀ ਨੇ ਟਿਕਟ ਦਿੱਤੀ ਏ। ਇਮਾਨਦਾਰ ਇਨਸਾਨ ਨੇ, ਬੜੇ ਵਧੀਆ ਇਨਸਾਨ ਨੇ। ਅਸੀਂ ਪਾਰਟੀ ਦੇ ਸ਼ੁਕਰਗੁਜ਼ਾਰ ਹਾਂ ਤੇ ਸਾਡਾ ਹੀ ਜਿੱਤ ਤਾਂ ਪੱਕੀ ਹੈ ਜੀ। ਜਿਹੜੇ ਸਾਡੇ ਵਿਰੋਧੀ ਨੇ, ਉਹਨਾਂ ਦੀ ਰਾਤ ਦੀਆਂ ਨੀਂਦਾਂ ਉੱਡੀਆਂ ਪਈਆਂ ਨੇ ਤੇ ਸਾਡੀ ਜਿੱਤ ਪੱਕੀ ਹੈ। ਪ੍ਰਮਾਤਮਾ ਕਿਰਪਾ ਕਰੇ, ਅਸੀਂ ਜਿੱਤ ਕੇ ਇਹ ਸੀਟ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਦੀ ਬਾਦਲ ਦੀ ਝੋਲੀ 'ਚ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਬਲਵਿੰਦਰ ਸਿੰਘ ਦਾਨੀਪੁਰ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ, ਜ਼ਿਲ੍ਹਾ ਪ੍ਰੀਸ਼ਦ ਦੇ ਆਪਣੇ ਉਮੀਦਵਾਰ ਨੇ, ਇਹਨਾਂ ਦੇ ਰੋਡ ਸ਼ੋਅ 'ਚ ਪਹੁੰਚੇ ਹਾਂ ਕਿ ਬਹੁਤ ਵੱਡਾ ਰੋਡ ਸ਼ੋਅ ਤੇ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਪਿੰਡਾਂ 'ਚੋਂ ਅਕਾਲੀ ਦਲ ਪ੍ਰਤੀ ਸੁਖਬੀਰ ਬਾਦਲ ਸਾਹਿਬ ਦੇ, ਕਿ ਜਿੱਤ ਇਹਨਾਂ ਦੀ ਯਕੀਨੀ ਹੈ ਕਿ ਬਹੁਤ ਵੱਡਾ ਅੱਜ ਰੋਡ ਸ਼ੋਅ ਵੇਖਿਓ ਤੁਸੀਂ ਹੁਣ ਕਿਵੇਂ ਜ਼ਿਆਦਾ ਪਿੰਡਾਂ ਦੇ ਵਿੱਚੋਂ ਲੰਘੇਗਾ, ਤੁਸੀਂ ਆਪਣਾ ਆਪ ਦੇਖੋਗੇ। ਲੋਕ ਬਹੁਤ ਵੱਡਾ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਨਾਲ ਬਹੁਤ ਭੱਜ ਭੱਜ ਕੇ ਪਿੰਡਾਂ, ਜਿਵੇਂ ਲੋਕਾਂ ਨੇ ਝਾੜੂ ਨੂੰ ਪਹਿਲਾਂ ਵੇਖਿਆ ਸੀ, ਉਹਨਾਂ ਨੇ ਹੁਣ ਭਗਵੰਤ ਮਾਨ ਨੇ ਜਿਹੜੇ ਚੁਟਕਲੇ ਸੁਣਾਏ, ਝੂਠ ਬੋਲੇ, ਕੋਈ ਕੰਮ ਨਹੀਂ ਕਿਸੇ ਦਾ ਕੀਤਾ। ਹੁਣ ਵੇਖਿਓ ਤੁਸੀਂ ਸ਼੍ਰੋਮਣੀ ਅਕਾਲੀ ਦਲ ਸਰਕਾਰ 2027 ਸਮਝੋ ਉਹਦਾ ਮੁੱਢ ਬੰਨ੍ਹਦਾ ਪਿਆ ਕਿ ਆ ਗਈ ਸਰਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰੈਲੀ ਆ ਜੀ, ਬਲਵਿੰਦਰ ਸਿੰਘ ਦਾਨੀਪੁਰ ਸਾਹਿਬ ਨੂੰ ਪਤਾ ਹੈ ਜੀ, ਆਪਣਾ ਇੱਥੇ ਖੜੇ ਨੇ ਜੀ ਹਲਕੇ 'ਚ ਜੀ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ, ਆਪਾਂ ਨੂੰ ਪੂਰੀ ਮਤਲਬ ਪਾਰਟੀ ਨੂੰ ਅੱਜ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇੱਥੇ ਰੈਲੀ 'ਚ ਪਹੁੰਚੀਏ ਜੀ, ਇਕੱਠ ਕਰੀਏ ਪੂਰਾ, ਵੱਧ ਤੋਂ ਵੱਧ ਪੂਰਾ ਸਮਰਥਨ ਮਿਲ ਰਿਹਾ ਜੀ। ਬਲਵਿੰਦਰ ਸਿੰਘ ਦਾਨੀਪੁਰ ਦੀ ਜਿੱਤ ਪੱਕੀ ਹੈ ਜੀ। ਇਸ ਵਾਸਤੇ ਦੂਜੀਆਂ ਪਾਰਟੀਆਂ ਜਿਹੜੀਆਂ ਨੇ, ਕਾਂਗਰਸ ਹੋ ਗਈ, ਆਮ ਪਾਰਟੀ, ਇਹ ਸਾਰੀਆਂ ਬੁਖਲਾਈਆਂ ਪਈਆਂ ਨੇ ਜੀ। ਅੱਜ ਜਿਹੜੀ ਰੋਡ ਸ਼ੋਅ ਅਸੀਂ ਰੈਲੀ ਕਰਨੀ ਹੈ ਜੀ, ਬਹੁਤ ਤਕੜਾ ਇਕੱਠ ਹੈ, ਕਾਫਲਾ, ਬਹੁਤ ਤਕੜਾ ਕਾਫਲਾ ਹੈ ਜੀ। ਅੱਜ ਦੀ ਇਹ ਕਾਫਲੇ ਨਾਲ ਦੇਖਿਓ ਤੁਸੀਂ, ਬਹੁਤ ਜ਼ਿਆਦਾ ਪ੍ਰਭਾਵ ਪੈ ਜਾਣਾ ਹੈ। ਜਿਹੜੇ ਵੋਟਰ ਨੇ, ਸਪੋਰਟਰ ਸਾਰੇ ਸਾਡੇ ਕੋਲ ਪਹੁੰਚ ਰਹੇ ਨੇ ਵੱਧ ਤੋਂ ਵੱਧ। ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚੋ ਜੀ ਇੱਥੇ, ਆਪਾਂ ਬਲਵਿੰਦਰ ਸਿੰਘ ਦਾਨੀਪੁਰ ਦੇ ਹੱਕ 'ਚ ਰੈਲੀ ਕਰੀਏ ਜੀ। ਤਾਂ ਇਸ ਤੋਂ ਬਾਅਦ 'ਚ ਜਿਹੜਾ ਅਗਲੀਆਂ ਵੋਟਾਂ 14 ਤਰੀਕ ਨੂੰ, ਬੇਨਤੀ ਹੈ ਵੱਧ ਤੋਂ ਵੱਧ 14 ਤਰੀਕ ਨੂੰ ਵੋਟਾਂ ਦਾਨੀਪੁਰ ਸਾਹਿਬ ਨੂੰ ਜਿਤਾ ਕੇ ਤੇ ਆਪਾਂ ਸੁਖਬੀਰ ਸਿੰਘ ਬਾਦਲ ਸਾਹਿਬ ਕੋਲ ਭੇਜੀਏ ਤੇ ਇਹਨਾਂ ਤੋਂ ਆਪਾਂ ਕੰਮ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਟਿਕਟ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਵਰਗੀ ਬਾਪੂ ਪਿਆਰਾ ਸਿੰਘ ਦਾਨੀਪੁਰ, ਉਹਨਾਂ ਦੇ ਸੁਪੁੱਤਰ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਦਾਨੀਪੁਰ, ਸਾਬਕਾ ਮਾਰਕੀਟ ਕਮੇਟੀ ਚੇਅਰਮੈਨ, ਉਹਨਾਂ ਦੀ ਝੋਲੀ ਦੇ ਵਿੱਚ ਪਾਈ ਹੈ। ਜਿਸ ਇਲਾਕੇ ਦੇ ਵਿੱਚ ਜਾਂਦੇ ਹਾਂ, ਭਰਵਾਂ ਹੁੰਗਾਰਾ, ਸਾਰਾ ਹੀ ਇਲਾਕਾ ਪਿੰਡ ਪਿੰਡ ਭਰ ਕੇ ਬਾਪੂ ਜੀ ਦੇ ਨਾਂ ਦੀ ਕਮਾਈ ਨੂੰ ਵੇਖਦਿਆਂ ਹੋਇਆਂ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਦੀ ਬੇਦਾਗ ਸ਼ਖਸੀਅਤ, ਇਮਾਨਦਾਰ ਇੱਕ ਸ਼ਰੀਫ ਪਰਿਵਾਰ ਨੂੰ, ਟਕਸਾਲੀ ਪਰਿਵਾਰ ਹੈ ਜੋ ਕਿ ਪਿੰਡਾਂ ਦੇ ਵਿੱਚੋਂ ਅਸੀਂ ਗਾਜੀਪੁਰ ਵੀ ਗਏ, ਉੱਥੋਂ ਵੀ 11,000 ਰੁਪਈਆ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਨੂੰ ਇਹ ਪਾਰਟੀ ਦਾ ਫੰਡ ਦਿੱਤਾ ਗਿਆ ਵੀ ਤੁਸੀਂ ਆਓ। ਲੋਕਾਂ ਨੂੰ ਬੜੀ ਤਾਂਘ ਹੈ ਵੀ ਜੋ ਆਮ ਆਦਮੀ ਪਾਰਟੀ ਦਾ ਜੋ ਧੱਕਾ ਵੇਖ ਕੇ ਸਾਰੇ ਲੋਕੀ ਕਹਿ ਰਹੇ ਵੀ ਅਕਾਲੀ ਦਲ ਪਾਰਟੀ ਲਿਆਈਏ, ਜੋ ਕਿ ਗਰੀਬਾਂ ਦੀ ਮਸੀਹਾ ਪਾਰਟੀ ਹੈ, ਜੋ ਕਿ ਇਹਨਾਂ ਨੇ ਆਟਾ ਦਾਲ ਸਕੀਮ ਵੀ ਚਲਾਈ, ਬੱਚਿਆਂ ਨੂੰ ਸਾਈਕਲ ਸਕੀਮ ਵੀ ਦਿੱਤੀ, ਆਪਾਂ ਨੂੰ ਸ਼ਗਨ ਸਕੀਮ ਵੀ ਦਿੱਤੀ, ਜੋ ਕਿ ਹਰ ਇੱਕ ਪੱਖੋਂ ਬਾਦਲ ਸਾਹਿਬ ਨੇ ਗਰੀਬਾਂ ਦੇ ਮਸੀਹੇ ਸਨ। ਤੇ ਅੱਜ ਉਹਨਾਂ ਨੂੰ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਬਸ ਆਪਾਂ ਜਿਵੇਂ ਕਹਿੰਦੇ ਨੇ ਐਲਾਨ ਹੋਣਾ ਬਾਕੀ ਹੈ, ਜਿੱਤ ਸਾਡੀ ਪੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸੁੱਚਾ ਸਿੰਘ, ਪਿੰਡ ਲਲੌਛੀ।
ਇਹ ਬਲਵਿੰਦਰ ਸਿੰਘ ਦਾਨੀਪੁਰ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਨੇ ਜ਼ਿਲ੍ਹਾ ਪ੍ਰੀਸ਼ਦ ਚੋਣ ਬੰਮਣੇ ਤੋਂ।
ਇਹ ਬਹੁਤ ਵਧੀਆ ਪਰਿਵਾਰ ਹੈ ਤੇ ਆਪਣਾ ਜਿੱਥੇ ਵੀ ਜਾਂਦੇ ਹਾਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਕੀ ਲੱਗਦਾ ਵੀ ਕਿੰਨੀਆਂ ਵੋਟਾਂ ਨਾਲ ਜਿੱਤੋਗੇ?
ਇਹ ਜੀ ਬਹੁਤ ਲੀਡ ਨਾਲ ਜਿੱਤਣਗੇ।
ਪਿੰਡ ਲਲੋਛੀ।
ਨਾਮ ਕੀ ਆ?
ਨਾਮ ਹਾਕਮ ਸਿੰਘ।
ਕੀ ਕਹਿਣਾ ਚਾਹੋਗੇ ਬਲਵਿੰਦਰ ਸਿੰਘ ਦਾਨੀਪੁਰ ਨੂੰ ਜੋ ਚੋਣ ਪ੍ਰਚਾਰ ਹੋ ਰਿਹਾ?
ਚੋਣ ਪ੍ਰਚਾਰ ਵੱਧ ਤੋਂ ਵੱਧ ਹੋ ਰਿਹਾ, ਅਸੀਂ ਚੰਗੀ ਲੀਡ ਕਰਕੇ ਜਿੱਤਾਂਗੇ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵਿੰਦਰ ਸਿੰਘ ਚੇਅਰਮੈਨ ਸਾਹਿਬ ਅੱਗੇ ਪਹਿਲਾਂ ਵੀ ਚੇਅਰਮੈਨ ਰਹਿ ਚੁੱਕੇ ਨੇ ਤੇ ਬੜੇ ਸੂਝਵਾਨ ਅਤੇ ਬਹੁਤ ਇਮਾਨਦਾਰ ਸਨ ਤੇ ਇਹੋ ਜਿਹੇ ਬੰਦੇ ਅੱਗੇ ਆਉਣੇ ਚਾਹੀਦੇ ਨੇ ਸਾਡੇ ਕੋਲ। ਤੇ ਕਹਿਣ ਦਾ ਭਾਵ ਹੈ ਇਹੋ ਜਿਹੇ ਇਨਸਾਨ, ਵਧੀਆ ਇਨਸਾਨ ਅੱਗੇ ਆਉਣ ਤੇ ਜੋ ਵੀ ਅਕਾਲੀ ਦਲ ਪਾਰਟੀ ਸੁਖਬੀਰ ਸਿੰਘ ਬਾਦਲ ਨੂੰ ਕਾਮਯਾਬ ਕਰਨ ਵਾਸਤੇ ਅੱਗੇ ਆਉਣ ਵਾਸਤੇ ਇਹਨਾਂ ਦੀ ਬਹੁਤ ਲੋੜ ਹੈ।